ਬੀਤੇ ਦਿਨ ਦਿੱਲੀ ਦੇ ਵਿੱਚ ਹੋਈ ਅੱਤਵਾਦੀ ਘਟਨਾ ਤੋਂ ਬਾਅਦ ਪੂਰੇ ਦੇਸ਼ ਦੀ ਪੁਲਿਸ ਜਿਹੜੀ ਹੈ ਹਾਈ ਅਲਰਟ ਤੇ ਹੈ। ਸਾਰੀਆਂ ਸੁਰੱਖਿਆ ਏਜੰਸੀਆਂ ਇਸ ਸਮੇਂ ਹਾਈ ਅਲਰਟ ਤੇ ਨੇ। ਲੁਧਿਆਣੇ ਦੇ ਵਿੱਚ ਵੀ ਲੁਧਿਆਣਾ ਪੁਲਿਸ ਸਤਰਕ ਨਜ਼ਰ ਆ ਰਹੀ ਹੈ। ਲੁਧਿਆਣਾ ਪੁਲਿਸ ਨੇ ਅੱਜ ਲੁਧਿਆਣਾ ਦੇ ਜੀਐਮਡੀ ਸਿਟੀ ਸੈਂਟਰ ਮਾਲ ਦੇ ਵਿੱਚ ਚੈਕਿੰਗ ਕੀਤੀ ਗਈ। ਹਾਲਾਂਕਿ ਪੁਲਿਸ ਨੇ ਬਾਅਦ ਦੇ ਵਿੱਚ ਇਹ ਸਾਫ਼ ਕੀਤਾ ਕਿ ਇਹ ਇੱਕ ਮੌਕ ਡਰਿਲ ਕੀਤੀ ਗਈ ਹੈ ਵੀ ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਪੁਲਿਸ ਨੇ ਉੱਥੇ ਕੰਮ ਕਿਸ ਤਰੀਕੇ ਨਾਲ ਕਰਨਾ ਹੈ। ਪੂਰੇ ਮਾਲ ਦੀ ਚੈਕਿੰਗ ਕੀਤੀ ਗਈ ਅਤੇ ਇਹ ਵੀ ਦੇਖਿਆ ਗਿਆ ਵੀ ਜੇਕਰ ਕੋਈ ਘਟਨਾ ਵਾਪਰਦੀ ਹੈ ਤਾਂ ਕਿੱਥੇ-ਕਿੱਥੇ ਪੁਲਿਸ ਦੀ ਨਫਰੀ ਜਿਹੜੀ ਹੈ ਕਰਵਾਈ ਜਾਏਗੀ ਅਤੇ ਪੁਲਿਸ ਨੂੰ ਕਿਸ ਤਰੀਕੇ ਦੇ ਨਾਲ ਉੱਥੇ ਮੌਜੂਦ ਪਬਲਿਕ ਨੂੰ ਬਾਹਰ ਕੱਢਣਾ ਹੈ ਅਤੇ ਸੁਰੱਖਿਆ ਵੀ ਰਿਪੀਟ ਸੁਰੱਖਿਆ ਦੇ ਵੀ ਪ੍ਰਬੰਧ ਕਰਨੇ ਨੇ। ਤਾਂ ਮੌਕੇ ਤੇ ਲੁਧਿਆਣਾ ਦੇ ਵਿੱਚ ਸਮੀਰ ਵਰਮਾ ਨੇ ਉਹਨਾਂ ਦੀ ਟੀਮ ਦੇ ਨਾਲ ਚੈਕਿੰਗ ਕੀਤੀ ਹੈ, ਜਿਸ ਦੇ ਵਿੱਚ ਸੈਂਟਰਲ ਡਿਵੀਜ਼ਨ ਦੇ ਸਾਰੇ ਐਸਐਚਓ ਵੀ ਮੌਜੂਦ ਸੀ। ਇਸ ਮਾਮਲੇ ਤੇ ਪੁਲਿਸ ਅਫਸਰ ਸਮੀਰ ਵਰਮਾ ਦਾ ਕੀ ਕਹਿਣਾ ਸੀ, ਉਹ ਵੀ ਤੁਸੀਂ ਸੁਣ ਲਓ। Bureau report, Janhetaishi.
ਇਹ ਜੀ ਸਾਡੇ ਆਪਣੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ, ਆਪਣੇ ਅ, ਮਾਨਯੋਗ ਸੀਪੀ ਲੁਧਿਆਣਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਇੱਕ ਮੌਕ ਡਰਿਲ ਜਿਹੜੀ ਅਸੀਂ ਜੀਐਮਡੀ ਮਾਲ ਵਿੱਚ ਕੀਤੀ ਹੈ ਅੱਜ। ਇਹਦੇ ਵਿੱਚ ਮੌਕ ਡਰਿਲ ਦਾ ਮਤਲਬ ਹੁੰਦਾ ਹੈ ਕਿ ਰੱਬ ਨਾ ਕਰੇ, ਲੇਕਿਨ ਅਗਰ ਕੁਝ ਵੀ ਅਣਸੁਖਾਵੀਂ ਜਿਹੜੀ ਘਟਨਾ ਜਿਹੜੀ ਹੈ ਉਹ ਹੋ ਜਾਂਦੀ ਹੈ, ਤਾਂ ਉਹਦੇ ਵਿੱਚ ਪੁਲਿਸ ਨੇ ਕਿਸ ਤਰੀਕੇ ਨਾਲ ਇੱਕ ਰਿਸਪੌਂਡ ਕਰਨਾ ਹੈ, ਉਹਦੇ ਲਈ ਜਿਹੜੀ ਇੱਕ ਟ੍ਰੇਨਿੰਗ ਹੈ ਅਸੀਂ ਟਾਈਮ ਟਾਈਮ ਤੇ ਕਰਦੇ ਰਹਿੰਦੇ ਹਾਂ।
ਜੀ।
ਤਾਂ ਉਹ ਕਿਹੜੀ ਐਕਸਰਸਾਈਜ਼ ਅਸੀਂ ਅੱਜ ਕੀਤੀ ਹੈ, ਇਹਦੇ ਵਿੱਚ ਅਸੀਂ ਜਿਵੇਂ ਸੈਂਟਰਲ ਦੇ ਸਾਰੇ ਐਸਐਚਓ, ਸੈਂਟਰਲ ਸਬ ਡਿਵੀਜ਼ਨ ਦੇ ਸਾਰੇ ਐਸਐਚਓ ਇਨਵੋਲਵ ਕੀਤੇ, ਮੈਂ ਵੀ ਮੌਕੇ ਤੇ ਆਇਆ। ਤੇ ਇਹਦੇ ਵਿੱਚ ਜਿਵੇਂ ਅਸੀਂ ਦੋ ਐਸਐਚਓ ਅੰਦਰ ਲਾਏ ਨੇ, ਦੋ ਐਸਐਚਓ ਅਸੀਂ ਬਾਹਰ ਲਾਏ ਨੇ। ਇੱਕ ਤੋਂ ਅਸੀਂ ਗੇਟ ਜਿਵੇਂ ਕਵਰ ਕਰਨੇ ਨੇ, ਅਗਰ ਸਪੋਜ਼ ਹੋ ਜਾਂਦਾ ਕੁਝ ਤਾਂ ਦੋ ਐਸਐਚਓ ਦੀ ਡਿਊਟੀ ਲਾਈ ਹੈ ਕਿ ਮਾਲ ਖਾਲੀ ਕਰਾਇਆ ਕਿਵੇਂ ਕਰਾਉਣਗੇ, ਅੰਦਰ ਚੈਕਿੰਗ ਕਰਨਗੇ, ਤੇ ਇੱਕ ਐਸਐਚਓ ਗੇਟ ਕਵਰ ਕਰਕੇ ਜਿਹੜੇ ਬਾਹਰੋਂ ਕੋਈ ਅੰਦਰ ਨਾ ਆ ਸਕੇ, ਤੇ ਇੱਕ ਬਿਲਕੁਲ ਆਊਟਰ ਕਾਰਡਨ ਤੇ ਕਿ ਜਿਹੜੇ ਭੀੜ ਹੈਗੀ ਆ ਬਾਹਰ ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਤਾਂ ਇੱਕ ਐਕਸਰਸਾਈਜ਼ ਹੈ, ਇਸ ਨਾਲ ਕੀ ਹੈ ਮੁਲਾਜ਼ਮਾਂ ਦੀ ਇੱਕ ਆਪਾਂ ਆਉਂਦੇ ਹਾਂ ਤਾਂ ਕਿਤੇ ਰਿਹਰਸਲ ਜਿਹੀ ਹੋ ਜਾਂਦੀ ਹੈ, ਪਤਾ ਲੱਗਦਾ ਰਹਿੰਦਾ ਕਿ ਅਗਰ ਕੁਝ ਹੁੰਦਾ ਤਾਂ ਉਹਨੂੰ ਕਿਸ ਤਰੀਕੇ ਨਾਲ ਰਿਸਪੌਂਡ ਕਰਨਾ ਜਲਦੀ।
ਸੋ ਸਰ, ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਥਾਵਾਂ ਦੇ ਉੱਤੇ ਮੌਕ ਡਰਿਲ ਚਲਾਈ ਜਾ ਰਹੀ ਹੈ?
ਅੱਜ ਜਿਹੜਾ ਅਸੀਂ ਇਹ ਜੀਐਮਡੀ ਮਾਲ ਕੀਤਾ ਹੈਗਾ, ਤੁਹਾਨੂੰ ਤੁਸੀਂ ਦੇਖਿਆ ਹੋਣਾ ਸੀ ਕਿ ਅੱਗੇ ਰੇਲਵੇ ਸਟੇਸ਼ਨ ਵਗੈਰਾ ਵੀ ਚੈੱਕ ਕਰਦੇ ਹਾਂ, ਹੋਰ ਬਾਜ਼ਾਰਾਂ ਦੀ ਵੀ ਕਰਦੇ ਹਾਂ। ਅੱਜ ਸਪੈਸੀਫਿਕਲੀ ਅਸੀਂ ਜਿਹੜਾ ਇਹ ਮਾਲ ਚੂਜ਼ ਕਰਕੇ ਇਹ ਕੀਤਾ।
ਸਰ, ਬੀਤੇ ਦਿਨ ਦਿੱਲੀ ਦੇ ਵਿੱਚ ਵੀ ਸੀਰੀਅਸ ਬਲਾਸਟ ਹੋਈ, ਉਹਨਾਂ ਨੂੰ ਲੈ ਕੇ ਰੈੱਡ ਅਲਰਟ ਜਾਰੀ ਹੋਇਆ।
ਹੂੰ।
ਸੋ ਡੀਜੀ ਪੰਜਾਬ ਨੇ ਉਹਦੇ ਲਈ ਵੀ ਕੋਈ ਹਦਾਇਤਾਂ ਜਾਰੀ ਕੀਤੀਆਂ ਨੇ?
ਬਿਲਕੁਲ, ਜਿਹੜਾ ਹੈਗਾ ਜੀ ਅਹ, ਜਿਹੜਾ ਕਿ ਹੋਇਆ ਦਿੱਲੀ, ਤੁਹਾਨੂੰ ਸਾਰਿਆਂ ਨੂੰ ਪਤਾ ਰੈੱਡ ਫੋਰਟ ਦੇ ਨੇੜੇ ਬਲਾਸਟ ਹੋਇਆ, ਤਾਂ ਸਾਨੂੰ ਵੀ ਜਿਹੜਾ ਹੈਗਾ ਕਿ ਅਹ, ਵੈਸੇ ਇੱਥੇ ਕੁਝ ਨਹੀਂ, ਕੋਈ ਇਨਪੁਟ ਨਹੀਂ ਹੈਗੀ ਹੈ, ਲੇਕਿਨ ਅ- ਅਗਰ ਕੰਟਰੀ ਵਿੱਚ ਕਿਤੇ ਹੋਇਆ ਤਾਂ ਸਤਰਕ ਰਹਿਣਾ ਚਾਹੀਦਾ, ਪੈਨਿਕ ਹੋਣ ਦੀ ਲੋੜ ਨਹੀਂ ਹੈ, ਸਤਰਕ ਹੋਣਾ ਚਾਹੀਦਾ।
ਪੈਨਿਕ ਹੋਣ ਦੀ ਲੋੜ
ਨਾਰਮਲ ਰੂਟੀਨ ਐਕਸਰਸਾਈਜ਼ ਹੈ, ਪੁਲਿਸ ਅਲਰਟ ਹੈ, ਆਪਣੀ ਡਿਊਟੀ ਕਰ ਰਹੀ ਹੈ। ਤੇ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਇਹ ਸੁਨੇਹਾ ਦਿੰਦੇ ਹਾਂ ਕਿ ਤੁਸੀਂ ਵੀ ਆਪਣਾ ਪੈਨਿਕ ਨਾ ਹੋ, ਵਧੀਆ ਤਰੀਕੇ ਨਾਲ ਆਪਣਾ ਕਰੋ। ਤੇ ਲੇਕਿਨ ਜਿੱਥੇ ਕੋਈ ਲੱਗਦਾ ਤੁਹਾਨੂੰ ਕਿ ਸ਼ੱਕੀ ਵਿਅਕਤੀ ਤੁਹਾਡੇ ਏਰੀਆ ਵਿੱਚ ਘੁੰਮ ਰਿਹਾ, ਤੁਹਾਡੇ ਆਸ-ਪਾਸ ਦਿਖਾਈ ਦੇ ਰਿਹਾ, ਕਿਤੇ ਕੋਈ ਕਿਰਾਏ ਤੇ ਰਹਿ ਰਿਹਾ ਜਾਂ ਕੋਈ ਸ਼ੱਕੀ ਵਸਤੂ ਪਈ ਹੈ, ਉਹਦੀ ਇਮੀਡੀਏਟਲੀ ਜਿਹੜੀ ਸੂਚਨਾ ਪੁਲਿਸ ਨੂੰ ਦਿਓ।
Thank you so much.
ਇੱਕ ਲੁਧਿਆਣਾ ਵੱਡਾ ਸ਼ਹਿਰ ਹੈ, ਇਹ ਹੁਣ ਸੀਜ਼ਨ ਲਈ ਵਿੰਟਰ ਸੀਜ਼ਨ ਸ਼ੁਰੂ ਹੋ ਗਿਆ ਹੈ, ਛੋਟੇ ਬਾਜ਼ਾਰ ਨੇ, ਛੋਟੀਆਂ ਮੰਡੀਆਂ, ਰਸ਼ ਬਹੁਤ ਜ਼ਿਆਦਾ ਹੈ, ਉਹਦੇ ਲਈ ਵੀ ਕੋਈ ਸਪੈਸ਼ਲ ਕੋਈ ਹੈ?
ਬਿਲਕੁਲ, ਜਿਹੜਾ ਬੇਸਿਕਲੀ ਤਾਂ ਟ੍ਰੈਫਿਕ ਪੁਲਿਸ ਜਿਹੜਾ ਉਹਨੂੰ ਇਹ ਅਸੀਂ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਕਰਦੇ ਰਹੇ ਹਾਂ, ਬਟ ਅਸੀਂ ਥਾਣੇ ਵਾਲੇ ਵੀ ਇਨਵੋਲਵ ਹੁੰਦੇ ਹਾਂ। ਸੋ ਵੱਖ-ਵੱਖ ਟਾਈਮ ਤੇ ਜਿਹੜੀ ਮੁਹਿੰਮ ਪਹਿਲਾਂ ਵੀ ਕੀਤੀ ਜਾ ਰਹੀ ਤੇ ਅੱਗੇ ਵੀ ਕੀਤੀ ਜਾਏਗੀ।